ਸਿੱਖ ਜੁਤ ਪਾਰੋਂ ਪੰਜਾਬ ਪੰਚਤ ਦਾ ਨਿਕ ਕਮੇਟੀ ਦੇ ਵੱਲੋਂ ਆਇਆ ਜੀ ਜੀ ਜਾਣਦੇ ਹਾਂ ਕਿ ਪਿਛਲੇ ਦਿਨੀ ਜਨਮ ਸਥਾਨ ਬਾਬਾ ਦੀਪ ਸਿੰਘ ਦੀ ਬਹੁਵਿੰਡ ਸਾਹਿਬ ਵਿਖੇ ਜਿਹੜਾ ਸਲਾਨਾ ਜੋੜ ਵਿਲਾ ਹੁੰਦਾ ਉਹਦੇ ਵਿੱਚ ਜਿਹੜੀ ਉਸੇ ਵੀ ਮੌਕੇ ਦੀ ਪ੍ਰਬੰਧਕ ਕਮੇਟੀ ਹੈ ਜਿਹਦਾ ਪ੍ਰਧਾਨ ਜੇ ਦੱਸਿਆ ਜਾ ਰਿਹਾ ਕਰਨ ਹਰਸਿੰਦਰ ਸਿੰਘ ਹੈ ਉਹਦੇ ਵੱਲੋਂ ਸੰਤ ਕਨਿ ਜਰਨੈਲ ਸਿੰਘ ਖਾਲਸਾ ਪਿੰਡਾਂ ਵਾਲੀ ਤਸਵੀਰ ਜੋ ਲੱਗੀ ਹੋਈ ਸੀ ਉੱਤੇ ਸਿੰਘ ਸਵਾਵਾ ਕਰਦੇ ਸੀਗੇ ਜੋੜਿਆਂ ਦੀ ਉਹਨਾਂ ਨੇ ਉੱਥੇ ਫੋਟੋ ਲਾਈ ਹੋਈ ਸੀ ਕਿ ਜਿਵੇਂ ਕੋਈ ਸਾਹਜ ਜਗਤ ਸੰਤ ਤਸਵੀਰ ਲੱਗੀ ਹੁੰਦੀ ਹੈ ਨਾਲ ਬੰਦੀ ਸਿੰਘਾਂ ਤੇ ਲੱਗੀ ਹੋਈ ਸੀ ਉਸ ਬੰਦੇ ਵੱਲੋਂ ਹੰਕਾਰ ਵਸ ਹੋ ਕਰਕੇ ਤੇ ਬਹੁਤ ਹੀ ਭੱਦੀ ਸ਼ਬਦਾਵਲੀ ਵਰਤੇ ਹੋਏ ਆ ਸੰਤਾਂ ਦੀ ਤਸਵੀਰ ਲਾਈ ਗਈ ਲਾ ਕੇ ਫਿੱਟੀ ਗਈ ਤੇ ਕਿਹਾ ਗਿਆ ਕਿ ਇੱਥੇ ਸੰਤਾਂ ਦੀ ਤਸਵੀਰ ਨਹੀਂ ਲੱਗ ਸਕਦੀ ਜੋ ਕਿ ਬੜਾ ਨਿੰਦਣਯੋਗ ਆ ਤੇ ਬੜੀ ਹਨਾਨੀ ਵਾਲੀ ਗੱਲ ਹੈ ਗੁਰੂ ਘਰ ਦੀ ਜਿਹੜੀ ਪੰਗਲਾ ਕਮੇਟੀ ਹੋਵੇ ਉਹਦਾ ਪ੍ਰਧਾਨ ਹੋਵੇ ਇੱਕ ਸਿੱਖ ਪ੍ਰਧਾਨ ਹੋਵੇ ਤੇ ਉਹਦੇ ਵੱਲੋਂ ਇਦਾਂ ਦਾ ਹੋਛਾ ਕੰਮ ਕੀਤਾ ਜਾਵੇ ਉਹ ਸਾਰੀ ਦੇਸ਼ ਦੀ ਸੰਗਤ ਦੇ ਵੱਲੋਂ ਬਹੁਤ ਜ਼ਿਆਦਾ ਉਹਦਾ ਵਿਰੋਧ ਕੀਤਾ ਗਿਆ ਸੀਗਾ ਮੋਕਤ ਸਿੰਘਾਂ ਨੇ ਪਹੁੰਚ ਕਰਕੇ ਜਿਹੜਾ ਉੱਥੇ ਸੰਤਨ ਤਸਵੀਰ ਸਜੋਬਦੀ ਵੀ ਕੀਤੀ ਤੇ ਕਮੇਟੀ ਨੂੰ ਤਾਲਣਾ ਵੀ ਕੀਤੀ ਪਰ ਅਸੀਂ ਚਾਹੁੰਦੇ ਹਾਂ ਕਿ ਜਾਇਦਾ ਸ਼੍ਰੀ ਅਕਾਲਪਤੀ ਸਾਹਿਬ ਵੱਲੋਂ ਉਸ ਪ੍ਰਬੰਧਕ ਕਮੇਟੀ ਨੂੰ ਖੰਦ ਪੰਕ ਕੀਤਾ ਜਾਵੇ ਅਤੇ ਉਹਨਾਂ ਨੂੰ ਸ਼੍ਰੀ ਅਕਾਲਪਤੀ ਸਾਹਿਬ ਦੇ ਕੇ ਬਣਦੀ ਧਾਰਮਿਕ ਕਾਰਵਾਈ ਜੋ ਵੀ ਉਹਨਾਂ ਤੇ ਬਣਦੀ ਆ ਉਹ ਅਕਾਲਪਤੀ ਸਾਹਿਬ ਜਾਇਦਾ ਸਾਹਿਬ ਚੰਗਾ ਜਾਣਦੇ ਨੇ ਉਹਦੇ ਅਨਸਾਰ ਕਰਨ ਕਿਉਂਕਿ ਜੇਕਰ ਅਜਹੀ ਪ੍ਰਬੰਧਕ ਕਮੇਟੀ ਗਰੁੱਪ ਦਾ ਅਥੱਕ ਕੰਮ ਜਿੰਦੀ ਆ ਜਿਹੜੀ ਗੁਰਮਤ ਤੋਂ ਹੀਣੀ ਆ ਜਿਨ੍ਹਾਂ ਨੂੰ ਗੁਰਮਤ ਵਾਲੀ ਕੋਈ ਪਤਾ ਨਹੀਂ ਜਿਹੜੀ ਸਾਡੇ ਕੌਮ ਦੇ ਸ਼ਿਦਾਂ ਸਤਿਕਾਰ ਨਹੀਂ ਕਰਦੇ ਅਜਿਹੀ ਕਮੇਟੀ ਭਵਿੱਖ ਵਿੱਚ ਕੀ ਕੁਝ ਕਰੂਗੀ ਉਹ ਆਪਾਂ ਸਮਝ ਸਕਦੇ ਆ ਇਸ ਕਰਕੇ ਅਸੀਂ ਅੱਜ ਨਹੀਂ ਆਇਆ ਕਾਲਤਖਬ ਸਾਹਿਬ ਨੂੰ ਅਜੇ ਤਾਂ ਸਭ ਨੂੰ ਮੰਗਤ ਦੇਣ ਆਏ ਜਿਹੜੀ ਪ੍ਰਬੰਧਕ ਕਮੇਟੀ ਸੀ ਉਹਦੇ ਕਰ ਨਾਲ ਕੀ ਜੜਾ ਦਾ ਕਹਿਣਾ ਸੀ ਕਿ ਜੋੜਿਆਂ ਦੇ ਬਰਾਬਰ ਤੇ ਸੰਤਾ ਦੀ ਤਸਵੀਰ ਲੱਗੀ ਜਾਂਦੀ ਸੀ ਇਸ ਲਈ ਮਨਾਈ ਅਸਲ ਦੇ ਵਿੱਚ ਇਹ ਹੁਣ ਉਹਦੇ ਵੱਲੋਂ ਨਾ ਬਹਾਨੇ ਨੇ ਬਚਣ ਦੇ ਬਹਾਨੇ ਨੇ ਉਹਦੀ ਵਰਡਿੰਗ ਵੀਡੀਓ ਨੈਟ ਤੇ ਪਈਆ ਕੋਈ ਅਸੀਂ ਐਡਿਟ ਵੀ ਕਿਸ ਨੇ ਕੀਤੀ ਹੋਈ ਉਹ ਸ਼੍ਰੀਮਤੀ ਕੀ ਕਹਿ ਰਿਹਾ ਆਪਾਂ ਸੁਣ ਸਕਦੇ ਆ ਇਹ ਤਸਵੀਰਾਂ ਤੇ ਦੇ ਲੱਗ ਸਕਦੀ ਐ ਜੋੜਿਆਂ ਵਾਲੀ ਗੱਲ ਹੁੰਦੀ ਤੇ ਉਹ ਕਹਿ ਸਕਦਾ ਸੀਗਾ ਤੇ ਜਿਹੜੀ ਵੀ ਵਿੜਾਇਓ ਕਹਿੰਦਾ ਲਾਓ ਇਥੋਂ ਸੋ ਉੱਥੇ ਬੰਦੀ ਸਿਕਰ ਸਿਰਾਂ ਲੱਗੀਆਂ ਸੀਗੀਆਂ ਉਹ ਵੀ ਉਹਦੇ ਵੱਲੋਂ ਹੀ ਲੁਆਈਆਂ ਗਈਆਂ ਸੀਗੀਆਂ ਸੋ ਇਹ ਤਾਂ ਹੁਣ ਬਾਹਰ ਦੇ ਵਿੱਚ ਬਹਾਨੇ ਹੁੰਦੇ ਨੇ ਆਪਣੇ ਆਪ ਨੂੰ ਬਚਾਉਣ ਦੇ ਸੋ ਇਹ ਕਰਕੇ ਮੈਨੂੰ ਲੱਗਦਾ ਨਹੀਂ ਕਿ ਜੇ ਇਹ ਲੋਕ ਜਿਹੜੇ ਨੇ ਉਹ ਗੁਰੂ ਘਰਾਂ ਦੇ ਉੱਤੇ ਪ੍ਰਬੰਧਾਂ ਉੱਤੇ ਹੋਣੇ ਚਾਹੀਦੇ ਨੇ ਤੁਰੰਤ ਇਹਨਾਂ ਨੂੰ ਜਿਹੜੀ ਕਮੇਟੀ ਨੂੰ ਭੰਗ ਕਰਨਾ ਚਾਹੀਦਾ ਵਾ ਤੇ ਕੋਈ ਚੰਗੇ ਸੱਚੇ ਪ੍ਰਬੰਧਕ ਉੱਥੇ ਲਾਉਣੇ ਚਾਹੀਦੇ